ਸਤਿ ਸ੍ਰੀ ਅਕਾਲ। ਮੇਰਾ ਨਾਂ RANJIT SINGH ਆ। ਮੈਂ ਪਿਛਲੇ 20 ਸਾਲ ਤੋਂ Max Agro Seed Farm ਦੇ ਨਾਮ 'ਤੇ ਵੱਖ-ਵੱਖ ਵੈਰਾਈਟੀਆਂ ਦੇ ਸੀਡ ਪ੍ਰੋਡਕਸ਼ਨ ਦਾ ਕੰਮ ਕਰਦਾ। ਪਿਛਲੇ ਸਮੇਂ ਤੋਂ ਲਗਾਤਾਰ ਆਪਣੇ ਪੰਜਾਬ, ਯੂਪੀ ਦੇ ਵਿੱਚ ਬਾਸਮਤੀ ਦਾ ਕਾਫੀ ਏਰੀਆ ਕਿਸਾਨ ਲਗਾ ਰਹੇ ਆ। ਉਹਦੇ ਵਿੱਚ ਮੁੱਖ ਸਮੱਸਿਆ ਬਾਸਮਤੀਆਂ ਦੇ ਵਿੱਚ ਝੰਡਾ ਰੋਗ ਜਾਂ ਬਕਾਨਾ ਰੋਗ ਦੀ ਆ ਰਹੀ, ਜਿਹਦੇ ਨਾਲ ਕਿਸਾਨਾਂ ਦਾ ਕਾਫੀ ਫਾਈਨੈਂਸ਼ੀਅਲੀ ਨੁਕਸਾਨ ਹੁੰਦਾ ਅਤੇ ਫਸਲ ਜਿਹੜੀ ਆ ਉਹ 20-25% ਨੁਕਸਾਨੀ ਜਾਂਦੀ ਆ, ਜਿਹਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਵੱਖ-ਵੱਖ ਸੀਡ ਕੰਪਨੀਆਂ ਕੰਮ ਕਰ ਰਹੀਆਂ ਸੀ। ਇਸ ਸਾਲ ਅਸੀਂ ਸਿੰਜੈਂਟਾ ਦੇ ਨਾਲ ਮਿਲ ਕੇ ਕੁਛ ਪਲਾਟ ਟਰੀਟ ਕਰਕੇ ਸਿੰਜੈਂਟਾ ਵੱਲੋਂ ਦਿੱਤੀ ਦਵਾਈ ਦੇ ਨਾਲ ਲਗਾਏ। ਉਸ ਸੀਡ ਜਿਹੜੀ ਦਵਾਈ ਦੇ ਨਾਲ ਵਿਕਟਰਾਟੋ ਦਵਾਈ ਅਸੀਂ ਵਰਤੀ, ਉਹਦੇ ਨਾਲ ਸੀਡ ਜਿਹੜਾ ਟਰੀਟ ਕੀਤਾ, ਉਸ ਨੂੰ ਫੀਲਡ ਦੇ ਵਿੱਚ ਲਗਾਉਣ ਦੇ ਨਾਲ ਬਿਲਕੁਲ ਝੰਡਾ ਰੋਗ ਦੀ ਸਮੱਸਿਆ ਦਾ ਹੱਲ ਹੋ ਗਿਆ। ਇਹ ਜਿੰਨਾ ਟਰਾਇਲ ਸੀ, ਇਹ ਅਸੀਂ ਵਿਕਟਰਾਟੋ ਦੇ ਨਾਲ ਟਰੀਟ ਕੀਤਾ ਸੀ, ਜਿਹਦੇ ਵਿੱਚ ਬਕਾਨਾ ਰੋਗ ਦੀ ਕੋਈ ਪ੍ਰੋਬਲਮ ਨਹੀਂ ਆਈ। ਜਿਸ ਤਰ੍ਹਾਂ ਦੂਸਰੀਆਂ ਕੁਛ ਟਰਾਇਲ ਅਸੀਂ ਕੀਤਾ ਜਿਹਦੇ ਵਿੱਚ ਦੂਸਰੀ ਦਵਾਈ ਵਰਤੀ ਗਈ, ਲੇਕਿਨ ਉਹਦੇ ਵਿੱਚ ਕਾਫੀ ਪ੍ਰੋਬਲਮ ਜਿਹੜੀ ਆ ਉਹ ਬਕਾਨਾ ਰੋਗ ਦੀ ਆਈ। ਹੋਰ ਇਹਦੇ ਬਾਰੇ ਜਿਹੜਾ ਵਾ ਇਹ ਦਵਾਈ ਕਿਸ ਤਰ੍ਹਾਂ ਕੰਮ ਕਰਦੀ ਆ, ਇਹ ਸਿੰਜੈਂਟਾ ਤੋਂ ਗੌਰਵ ਜੀ ਇਹ ਤੁਹਾਨੂੰ ਦੱਸਣਗੇ।
ਸਤਿ ਸ਼੍ਰੀ ਅਕਾਲ जी, मेरा नाम गौरव है, मैं सिंजेंटा की तरफ से बात कर रहा हूँ आपसे। तो हमने जून जुलाई में पनेरी लगते हुए इसमें बीज में विक्ट्राटो नाम से दवाई जो आई हुई है वो लगाई थी, तो उसका बढ़िया सा रिजल्ट आया हुआ है। इस विक्ट्राटो दवाई को हमने बीज में लगवाया था, पनेरी में होके और अभी तक के झंडा रोग की दिक्कत कुछ भी नहीं आई है, फसल भी बढ़िया रही है और एक भी अभी तक काटने तक का हमें झंडा रोग की दिक्कत कहीं पे भी नहीं आई। विक्ट्राटो दवाई का एक ऐसा है कि हमने एक बार बीज में लगाने के बाद से लेके कटाई तक वो दवाई उसी बीज में रहती है, तब मतलब लगाने से लेके काटने तक का झंडा रोग की दिक्कत हमारी हल हो जाती है।
ਇਸ ਖਰੀਫ ਸੀਜ਼ਨ ਦੇ ਵਿੱਚ ਅਸੀਂ Max Agro Seed Farm ਅਤੇ ਗੰਗਾ ਸੀਡ ਬਰੀਡਰ ਕਰਨਾਲ ਵੱਲੋਂ ਜੋ ਬਾਸਮਤੀਆਂ ਦਾ ਸੀਡ ਕਿਸਾਨਾਂ ਨੂੰ ਦੇਵਾਂਗੇ, ਉਹ ਵਿਕਟਰਾਟੋ ਦਵਾਈ ਦੇ ਨਾਲ ਟਰੀਟ ਕਰਕੇ ਦੇਵਾਂਗੇ। ਇਸ ਦਵਾਈ ਦੇ ਨਾਲ ਟਰੀਟ ਕਰਨ ਤੋਂ ਬਾਅਦ ਕਿਸਾਨ ਨੂੰ ਔਰ ਕੋਈ ਵੀ ਦਵਾਈ ਸੀਡ ਨੂੰ ਲਗਾਉਣ ਦੀ ਜ਼ਰੂਰਤ ਨਹੀਂ। ਉਹ ਇੱਕ ਬੇਝਿਜਕ ਹੋ ਕੇ ਕਿਸਾਨ ਇਹ ਸੀਡ ਲਾ ਸਕਦਾ, ਜਿਹਦੇ ਨਾਲ ਉਹ ਝੰਡਾ ਰੋਗ ਤੋਂ ਪੂਰਾ ਛੁਟਕਾਰਾ ਪਾ ਸਕਦਾ। ਪਿਛਲੇ ਸਮੇਂ ਤੋਂ ਜਿਹੜੇ ਕਿਸਾਨ ਸਾਡੇ ਨਾਲ Max Agro Seed Farm ਦੇ ਨਾਲ ਜੁੜੇ ਆ, ਉਹਨਾਂ ਕਿਸਾਨਾਂ ਨੂੰ ਅਸੀਂ ਸਮੇਂ-ਸਮੇਂ 'ਤੇ ਚੰਗੀਆਂ ਵੈਰਾਈਟੀਆਂ, ਸੁਧਰੇ ਸੀਡ ਜਿਹੜੇ ਆ ਉਹ ਉਪਲਬਧ ਕਰਾਉਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਫਰਮ ਵੱਲੋਂ ਚੰਗੀਆਂ ਨਵੀਆਂ ਉੱਨਤ ਕਿਸਮਾਂ ਅਤੇ ਚੰਗੀਆਂ ਦਵਾਈਆਂ ਦੇ ਨਾਲ ਟਰੀਟ ਕਰਕੇ ਕਿਸਾਨਾਂ ਨੂੰ ਚੰਗੇ ਸੀਡ ਉਪਲਬਧ ਕਰਾਏ ਜਾਣ।
ਇਸ ਲਈ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ Max Agro Seed Farm ਦੇ ਨਾਲ ਜੁੜੋ, ਜਿਹੜਾ ਅਸੀਂ ਕਿਸਾਨੀ ਦੇ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਦਾ ਹੱਲ ਕਰ ਸਕੀਏ।